ਲੋ ਜੀ ਗੁਰੂ ਪਿਆਰੀ ਸਾਧ ਸੰਗਤ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਦੀ ਦੂਸਰੀ ਵਾਰ dastarbandi ਕੀਤੀ ਜਾ ਰਹੀ ਹੈ ਜੀ।
ਸਿੰਘ ਜੀ ਵੱਲੋਂ, ਬਾਬਾ ਨਾਗਰ ਸਿੰਘ ਜੀ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਰ ਸੰਗਤ ਜੀ, ਠੀਕ ਠਾਕ ਹੋ? ਤੁਹਾਡਾ ਸਵਾਗਤ ਹੈ ਜੀ ਸਾਡੇ ਆਪਣੇ YouTube channel ਤੇ, ਜਿਹਦਾ ਨਾਮ ਹੈ ਜੀ RahulNri Vlogs। ਤੇ ਲਓ ਜੀ ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਆਪਾਂ ਫੇਰ ਤੋਂ ਆ ਚੁੱਕੇ ਆ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਇੱਥੇ ਚੱਲ ਰਿਹਾ ਜੀ ਬਹੁਤ ਵੱਡਾ ਸਮਾਗਮ, ਕਿਉਂਕਿ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਣ ਜਾ ਰਿਹਾ ਹੈ ਜੀ ਕਿ ਅੱਜ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਦੀ ਦੂਸਰੀ ਵਾਰ dastarbandi ਹੋਣ ਜਾ ਰਹੀ ਹੈ ਜੀ। ਤੇ ਇਹ ਮਹਾਨ ਸ਼ਖਸੀਅਤਾਂ, ਨਿਹੰਗ ਸਿੰਘ ਜਥੇਬੰਦੀਆਂ, ਸੰਤ ਮਹਾਂਪੁਰਖ ਤੇ ਪੰਥਕ ਸ਼ਮੂਲੀਅਤਾਂ ਨੇ ਇਕਜੁੱਟ ਹੋ ਕੇ dastarbandi ਕੀਤੀ ਜਾ ਰਹੀ ਹੈ ਜੀ। ਤੇ ਇਸ ਤੋਂ ਪਹਿਲਾਂ ਵੀ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਦੀ dastarbandi ਕੀਤੀ ਗਈ ਸੀਗੀ ਜੀ ਗੁਰਦੁਆਰਾ ਆਨੰਦਗੜ੍ਹ ਸਾਹਿਬ ਵਿਖੇ ਹੋਲੇ ਮਹੱਲੇ ਦੀ ਆਰੰਭਤਾ ਵਿਖੇ 9 ਮਾਰਚ ਨੂੰ। ਉਹ ਵੀ ਵਲੋਗ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਵੇਖ ਸਕਦੇ ਹੋ ਜੀ ਤੇ ਵੀਡੀਓ ਦੇ ਆਖਿਰ ਤੱਕ ਜਰੂਰ ਬਣੇ ਰਹੋ ਜੀ। ਬਾਕੀ ਤੁਸੀਂ ਜੇਕਰ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਜੀ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਤੁਸੀਂ ਜਰੂਰ ਕਰਿਓ ਜੀ ਵੱਧ ਤੋਂ ਵੱਧ।
ਆਪਾਂ ਇੱਕ ਨਿਸ਼ਚਾ ਕਰਕੇ ਜਾਈਏ ਕਿ ਅਸੀਂ ਨਿਰੋਲ ਪੰਥ ਦੀ ਚੜ੍ਹਦੀ ਕਲਾ, ਪੰਥ ਦੇ ਬੋਲ ਬਾਲੇ ਸਾਹਮਣੇ ਝੁਕਦੇ ਆ। ਸਾਰਿਆਂ ਦਾ ਹੀ ਧੰਨਵਾਦ। ਪੰਥ ਇੱਕ ਵਾ, ਇਹ ਗੱਲ ਕਹਿ ਕੇ ਮੈਂ ਸਮਾਪਤੀ ਕਰਨੀ। ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਤੇ ਜਦੋਂ ਅੰਮ੍ਰਿਤ ਤਿਆਰ ਹੁੰਦਾ ਹੈ, ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਜਪਜੀ ਸਾਹਿਬ, ਦਸ਼ਮੇਸ਼ ਪਾਤਸ਼ਾਹ ਦੀ ਬਾਣੀ ਗੁਰੂ ਗੋਬਿੰਦ ਸਿੰਘ ਜੀ ਦੀ ਜਾਪ ਸਾਹਿਬ, ਉਹਨਾਂ ਦੀ ਬਾਣੀ ਤਵ ਪ੍ਰਸਾਦ ਸਵਈਏ, ਉਹਨਾਂ ਦੀ ਬਾਣੀ ਕਬਿਓ ਬਾਚ ਬੇਨਤੀ ਚੌਪਈ ਤੇ ਗੁਰੂ ਅਮਰਦਾਸ ਜੀ ਦੀ ਬਾਣੀ ਆਨੰਦ ਸਾਹਿਬ। ਫੇਰ ਅਸੀਂ ਪੰਜ ਕਕਾਰ ਇੱਕੋ ਜਿਹੇ ਪਾਉਨੇ ਆ। ਦੁਨੀਆ ਦੇ ਕਿਸੇ ਵੀ ਖਿੱਤੇ 'ਚ ਰਹੀਏ, ਅਸੀਂ ਵਾਸੀ ਹਾਂ anandpursahib ਦੇ। ਮੈਂ ਸਮਝਦਾ ਕੌਮ ਦੇ ਵਿੱਚ ਕੋਈ ਵਖਰੇਵਾ ਨਹੀਂ, ਕੌਮ ਇੱਕ ਵਾ, ਇੱਕ ਰਵੇਗੀ। ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ। ਅਕਾਲੀ ਦਲ ਤੋਂ ਸਰਦਾਰ ਦਲਜੀਤ ਸਿੰਘ ਚੀਮਾ, ਮਹਾਂਪੁਰਸ਼ ਬਾਬਾ ਦੀਪ ਸਿੰਘ ਜੀ, ਜਿੰਨੇ ਵੀ ਦਲ ਪੰਥ ਆ, ਸਾਰਿਆਂ ਦਾ ਹੀ ਧੰਨਵਾਦ, ਪੰਥ ਦਾ ਧੰਨਵਾਦ, ਗੁਰੂ ਗ੍ਰੰਥ ਸਾਹਿਬ ਦਾ ਧੰਨਵਾਦ। ਰੋਮ ਰੋਮ ਤੋਂ ਤੁਹਾਡੇ ਰਿਣੀ। ਆਪਾਂ ਹਮੇਸ਼ਾ ਹੀ ਗੁਰੂ ਆਸ਼ੇ ਦੇ ਮੁਤਾਬਕ ਚੱਲਾਂਗੇ। ਇਹ ਸਮੁੱਚੀ ਕੌਮ ਦੇ ਨਾਲ ਵਾਅਦਾ ਹੈ। ਸਾਡੀਆਂ ਰਗਾਂ ਦੇ ਵਿੱਚ ਕਲਗੀਧਰ ਪਾਤਸ਼ਾਹ ਦਾ ਖੂਨ ਹੈ ਤੇ ਪੰਥ ਦੇ ਨਾਲ ਵਫਾਦਾਰੀਆਂ ਸਾਨੂੰ ਗੁਰੂ ਨੇ ਸਿਖਾਈਆਂ। ਹਮੇਸ਼ਾ ਹੀ ਪੰਥ ਦੇ ਸੇਵਾਦਾਰ ਹਾਂ ਤੇ ਸੇਵਾਦਾਰ ਰਵਾਂਗੇ। ਬਹੁਤ ਧੰਨਵਾਦ ਸਰਦਾਰ।
ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬਹੁਤ ਨਿਮਰਤਾ ਵਾਲੇ ਆ। ਕੱਲ ਮੈਂ ਫੋਨ ਕੀਤਾ ਤੇ ਕੋਰਟ ਦੇ ਵਿੱਚ ਆਪਣੀ ਕੇਸ ਲੜ ਰਹੇ ਸੀ, ਕੋਈ ਵਕਾਲਤ ਵੀ ਕਰਦੇ ਆ, ਇਮਾਨਦਾਰ ਨੇ ਬਹੁਤ। ਇਹਨਾਂ ਨੇ ਵੀ ਬਹੁਤ ਤੁਹਾਨੂੰ ਸਾਥ ਦਿੱਤਾ, ਸਰਦਾਰ ਸੁੱਚਾ ਸਿੰਘ ਜੀ ਤੇ ਦਲਜੀਤ ਸਿੰਘ ਜੀ ਭਿੰਡਰ। ਬਾਕੀ ਮੈਂ ਪਟਨਾ ਸਾਹਿਬ ਗਿਆ ਸੀ, ਦਿਲ ਖੁਸ਼ ਹੋਇਆ। ਹੁਣ ਹਜੂਰ ਸਾਹਿਬ ਵੀ ਜਾਣਾ ਹੈ। ਇਹ ਸਮੁੱਚੇ ਜਿਹੜੇ ਸਾਡੇ ਤਖਤ ਵਾ, ਇਹਦੀ ਮਾਣ ਮਰਿਆਦਾ ਮਹਾਨ ਆ, ਇਸੇ ਤਰ੍ਹਾਂ ਇਹ ਮਹਾਨ ਰਹਿਣਗੀਆਂ। ਅਸੀਂ ਸਾਰੇ ਹੀ ਸਮੁੱਚੇ ਪੰਥ ਵਾਲੇ ਇੱਕ ਮੁੱਠ ਹੋ ਕੇ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ ਚੱਲਾਂਗੇ। ਗੁਰੂ ਦਾ ਸਰੀਰ ਜਿਹੜਾ ਹੈ, ਇਹ ਗੁਰੂ ਕਾ ਪੰਥ, ਆਪਾਂ ਇਹਦੇ ਸੇਵਾਦਾਰ ਆ ਤੇ ਸਦਾ ਰਵਾਂਗੇ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਕੋਸ਼ਿਸ਼ ਕਰਾਂਗੇ, ਜਿਹੜੀ ਲਹਿਰ ਆ ਨਾ, ਖੁਆਰ ਹੋਏ ਸਭ ਮਿਲੇਂਗੇ। ਆਪਾਂ ਕੋਸ਼ਿਸ਼ ਕਰਾਂਗੇ, ਸਾਡੇ ਭਰਾਵਾਂ ਨੂੰ ਵਰਗਲਾਇਆ ਜਾ ਰਿਹਾ ਮਾਝੇ ਦੇ ਵਿੱਚ, ਆਪਾਂ ਰੋਕਣਾ ਹੈ। ਇਹ ਪੰਜਾਬ ਹੈ, ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉੱਤੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸੋ ਹੁਣ ਮੈਂ ਬੇਨਤੀ ਕਰਾਂਗਾ ਕਿ ਅਰਦਾਸ ਹੋ ਚੁੱਕੀ ਹੈ। ਦਸਤਾਰਾਂ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਨਮਾਨਯੋਗ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਉਹ ਦਸਤਾਰ ਦੇਣਗੇ। ਇੱਕ ਜਿਹਦਾ ਨਾਮ ਸਟੇਜ ਤੋਂ ਬੋਲਿਆ ਜਾਏਗਾ, ਕਿਰਪਾ ਕਰਕੇ ਉਹੀ ਆ ਕੇ ਦਸਤਾਰ ਦੇਣਗੇ। ਫਿਰ ਉਸ ਤੋਂ ਬਾਅਦ ਤਖਤ ਸ੍ਰੀ ਅਬਚਲ ਨਗਰ ਹਜੂਰ ਸਾਹਿਬ ਤੋਂ ਗਿਆਨੀ ਜੋਤਿੰਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ। ਉਹਨਾਂ ਤੋਂ ਬਾਅਦ ਗਿਆਨੀ ਬਲਦੇਵ ਸਿੰਘ ਜੀ ਤਖਤ ਹਰਿਮੰਦਰ ਜੀ ਪਟਨਾ ਸਾਹਿਬ। ਇਸੇ ਤਰ੍ਹਾਂ ਸਿੰਘ ਸਾਹਿਬ ਗਿਆਨੀ ਬਾਬਾ ਟੇਕ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ, ਇਹਨਾਂ ਨੂੰ ਬੇਨਤੀ ਹੈ ਤੇ ਇਹ ਸਾਰੇ ਦਸਤਾਰਾਂ ਦੇਣਗੇ। ਉਸ ਤੋਂ ਬਾਅਦ
ਵਾਹਿਗੁਰੂ ਜੀ।
ਸਾਰਿਆਂ ਨੂੰ ਬਹਿਣ ਦੀ ਬੇਨਤੀ ਆ ਵੀ ਜਿਹਦਾ ਨਾਮ ਸਟੇਜ ਤੋਂ ਲਿਆ ਜਾਵੇ ਉਹੀ ਕਿਰਪਾ ਕਰੇ। ਆਪਾਂ ਡਿਸਪਲਿਨ ਜ਼ਰੂਰ ਰੱਖਣਾ, ਜਿਨ੍ਹਾਂ ਦਾ ਨਾਮ ਲਿਆ ਜਾਵੇਗਾ ਉਹੀ ਸਟੇਜ ਤੇ ਆਉਣ।
ਅਰੇ ਬਾਬਾ ਜੀ ਯਾਰ, ਬਾਬਾ ਜੀ ਬਹਿ ਯਾਰ।
ਜਿਨ੍ਹਾਂ ਦਾ ਨਾਮ ਲਵਾਂਗੇ ਸਿੰਘ ਸਾਹਿਬਾਨ ਨੂੰ ਦੇ ਲੈਣ ਦਿਓ ਦਸਤਾਰਾਂ। ਉਸ ਤੋਂ ਬਾਅਦ ਹਾਂਜੀ।
ਬਾਬਾ ਜੀ ਬਹਿ ਜਾਓ। ਬਾਬਾ ਜੀ ਉੱਤੇ ਬਹਿ ਜਾਓ ਤੇ ਮੇਨ ਰੋਡ ਜੀ।
ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਾਂਗਾ ਬਾਬਾ ਬਲਬੀਰ ਸਿੰਘ ਜੀ, ਬਾਬਾ ਬਲਬੀਰ ਸਿੰਘ ਜੀ ਮੁਖੀ ਬੁੱਢਾ ਦਲ, ਬਾਬਾ ਅਵਤਾਰ ਸਿੰਘ ਜੀ ਮੁਖੀ ਦਲ ਪੰਥ, ਬਾਬਾ ਬਿਧੀ ਚੰਦ ਜੀ, ਬਾਬਾ ਜੋਗਾ ਸਿੰਘ ਜੀ ਮੁਖੀ ਤਰਨਾ ਦਲ, ਬਾਬਾ ਗੁਰਦੇਵ ਸਿੰਘ ਜੀ ਮੁਖੀ ਤਰਨਾ ਦਲ। ਇਹਨਾਂ ਦੇ ਨਾਲ ਬਾਬਾ ਨਾਗਰ ਸਿੰਘ ਜੀ, ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਬਾਬਾ ਨਿਹਾਲ ਸਿੰਘ ਜੀ ਵੱਲੋਂ, ਬਾਬਾ ਨਾਗਰ ਸਿੰਘ ਜੀ, ਉਹ ਕਹਿ ਬਾਬਾ ਨਿਹਾਲ ਸਿੰਘ, ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲਿਆਂ ਵੱਲੋਂ ਬਾਬਾ ਨਾਗਰ ਸਿੰਘ ਜੀ, ਬਾਬਾ ਕਾਲਾ ਸਿੰਘ ਜੀ ਨਾਨਕਸਰ ਕਲੇਰਾ ਤੋਂ,
ਬਾਈ ਜੀ ਹੋ ਜਾਓ ਪਾਸੇ।
ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ, ਬਾਬਾ ਮਹਿੰਦਰ, ਇੱਕ ਮਿੰਟ ਜੀ ਭਾਈ ਸਾਹਿਬ, ਐ ਜਿਹੜੀ ਮੈਂ ਐਵੇਂ ਲਿਸਟ ਬਣਾ ਕੇ ਸਾਰੀ ਪੜ੍ਹਨੀ। ਬਾਬਾ ਬਲਦੇਵ ਸਿੰਘ ਜੀ ਵੱਲਾ, ਬਾਬਾ ਸਤਰਾਮ ਸਿੰਘ ਜੀ, ਬਾਬਾ ਗੁਰਪ੍ਰੀਤ ਸਿੰਘ ਜੀ, ਬਾਬਾ ਬਕਾਲਾ, ਬਾਬਾ ਖੜਕ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ ਬਜਵਾੜਾ। ਕੱਲੇ ਕੱਲੇ ਭਾਈ ਕੱਲੇ ਕੱਲੇ ਸਾਰੇ ਆਉਣਗੇ। ਬਾਬਾ ਬਲਵਿੰਦਰ ਸਿੰਘ ਜੀ ਮਹਿਤਾ ਚੌਂਕ, ਬਾਬਾ ਹਰਜੀਤ ਸਿੰਘ ਜੀ ਇੰਗਲੈਂਡ ਤੋਂ, ਬਾਬਾ ਪ੍ਰਤਾਪ ਸਿੰਘ ਜੀ ਪਟਿਆਲਾ ਤੋਂ, ਬਾਬਾ ਦਵਿੰਦਰ ਸਿੰਘ ਜੀ ਛੱਪਰ ਦਾ ਹੋਤੀ ਮਰਦਾਨ, ਬਾਬਾ ਅਮੀਰ ਸਿੰਘ ਜੀ ਵੱਲੋਂ ਸਿੰਘ ਆਏ ਆ ਜੋਤੀ ਟਕਸਾਲ ਤੋਂ, ਬਾਬਾ ਅਜੀਤ ਸਿੰਘ ਜੀ ਜੌਲਾਂ ਵਾਲੇ, ਬਾਬਾ ਮਹੰਤ ਰੇਸ਼ਮ ਸਿੰਘ ਜੀ ਵੱਲੋਂ ਬਾਬਾ ਚਮਕੌਰ ਸਿੰਘ ਜੀ, ਮਹੰਤ ਚਮਕੌਰ ਸਿੰਘ ਜੀ, ਬਾਬਾ ਸੁਖਪਾਲ ਸਿੰਘ ਜੀ, ਬਾਬਾ ਬਲਦੇਵ ਸਿੰਘ ਜੀ ਮੁਸਤਫਾਪੁਰ, ਬਾਬਾ ਜੋਗਾ ਸਿੰਘ ਜੀ ਆਪ ਜੀ, ਬਾਬਾ ਜਰਨੈਲ ਸਿੰਘ ਜੀ ਕਾਰ ਸੇਵਾ ਵਾਲੇ ਸ੍ਰੀ anandpursahib ਤੋਂ, ਬਾਬਾ ਕਸ਼ਮੀਰ ਸਿੰਘ ਜੀ ਬਟਾਲਾ ਤੋਂ, ਬਾਬਾ ਸੁਖਵਿੰਦਰ ਸਿੰਘ ਜੀ ਮਲਕਪੁਰ ਤੋਂ, ਬਾਬਾ ਇੰਦਰਜੀਤ ਸਿੰਘ ਜੀ, ਸਰਦਾਰ ਇੰਦਰਜੀਤ ਸਿੰਘ ਜੀ ਨਿੱਜਰ ਜੋ ਚੀਫ ਖਾਲਸਾ ਦੀਵਾਨ ਤੋਂ, ਸਰਦਾਰ ਰਣਜੀਤ ਸਿੰਘ ਜੀ ਟੌਹੜਾ ਜੋ ਪ੍ਰਧਾਨ ਦਿੱਲੀ ਤੋਂ, ਬਾਬਾ ਤੇਜਾ ਸਿੰਘ ਜੀ ਖੁੱਡਾ ਕਨਾਲਾ ਤੋਂ, ਬਾਬਾ ਤੀਰਥ ਸਿੰਘ ਜੀ ਸ੍ਰੀ anandpursahib ਤੋਂ, ਮਹੰਤ ਕਰਮਜੀਤ ਸਿੰਘ ਜੀ ਜਮਨਾ ਨਗਰ ਤੋਂ, ਬਾਬਾ ਜੋਗਾ ਸਿੰਘ ਜੀ ਕਰਨਾਲ ਤੋਂ, ਮਹੰਤ ਸੁਰਿੰਦਰ ਸਿੰਘ ਜੀ ਮਿੱਠਾ ਟਵਾਣਾ, ਬਾਬਾ ਗੁਰਮੀਤ ਸਿੰਘ ਜੀ ਤਰਲੋਕੇ ਵਾਲੇ, ਬਾਬਾ ਹਰਵਿੰਦਰ ਸਿੰਘ ਜੀ ਨਾਨਕਸਰ ਕਲੇਰਾ ਤੋਂ, ਬਾਬਾ ਬਲਵੀਰ ਸਿੰਘ ਜੀ, ਬਾਬਾ ਹਰੀ ਸਿੰਘ ਜੀ, ਬਾਬਾ ਕੁਲਵੰਤ ਸਿੰਘ ਜੀ ਨਾਨਕਸਰ ਸਮਾਧ ਭਾਈ ਤੋਂ, ਬਾਬਾ ਕਾਹਨ ਸਿੰਘ ਜੀ ਸੇਵਾ ਪੰਥੀ ਗੋਨਿਆਣਾ ਮੰਡੀ ਵੱਲੋਂ, ਸੰਤ ਜਗਜੀਤ ਸਿੰਘ ਜੀ ਸੇਵਾ ਪੰਥੀ, ਬਾਬਾ ਜਗਜੀਤ ਸਿੰਘ ਜੀ ਹਰਖੋਵਾਲ, ਬਹੁਤ ਕੁਛ ਹੋ ਗਿਆ। ਹਾਂਜੀ ਦਿਓ। ਬਾਬਾ ਪ੍ਰੇਮ ਸਿੰਘ ਜੀ, ਬਾਬਾ ਸੁੱਚਾ ਸਿੰਘ ਜੀ ਕਾਰ ਸੇਵਾ, ਬਾਬਾ ਸਤਰਾਮ ਸਿੰਘ ਜੀ, ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ, ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ, ਬਾਬਾ ਪ੍ਰੇਮ ਸਿੰਘ ਜੀ ਭਲੜੀ, ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਰਾਮ ਸਿੰਘ ਜੀ ਦੇ ਨਾਲ, ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲਿਆਂ ਵੱਲੋਂ, ਬਾਬਾ ਬੀਰਾ ਸਿੰਘ ਜੀ, ਬਾਬਾ ਪ੍ਰਗਟ ਸਿੰਘ ਜੀ ਮਜੀਠਾ ਰੋਡ, ਗਿਆਨੀ ਦਇਆਕਰਨ ਸਿੰਘ ਜੀ, ਬਾਬਾ ਦਲਜੀਤ ਸਿੰਘ ਜੀ ਸ਼ਿਕਾਗੋ, ਬਾਬਾ ਪ੍ਰੀਤਮ ਸਿੰਘ ਜੀ ਡੁਮੇਲੀ ਵਾਲੇ, ਬਾਬਾ ਜੋਗਿੰਦਰ ਸਿੰਘ ਜੀ ਡੁਮੇਲੀ ਵਾਲੇ, ਬਾਬਾ ਮਹਿੰਦਰ ਸਿੰਘ ਜੀ ਜਨੇਰ, ਬਾਬਾ ਮਹਿੰਦਰ ਸਿੰਘ ਜੀ ਨਿਸ਼ਕਾਮ ਸੇਵਾ ਯੂਕੇ ਵਾਲੇ, ਉਹਨਾਂ ਵੱਲੋਂ ਇੰਦਰਜੀਤ ਸਿੰਘ ਜੀ ਬਿੱਟੂ, ਡਾਕਟਰ ਦਲਜੀਤ ਸਿੰਘ ਜੀ ਚੀਮਾ ਸ਼੍ਰੋਮਣੀ ਅਕਾਲੀ ਦਲ ਵੱਲੋਂ, ਡਾਕਟਰ ਦਲਜੀਤ ਸਿੰਘ ਜੀ ਚੀਮਾ ਸਾਹਿਬ। ਯਾਰ ਮੈਂ ਬੋਲਦਾ, ਤੁਸੀਂ ਨਾ ਐ ਨਾ ਕਰਿਆ ਕਰੋ, ਪਿੱਛੇ ਉਧਰ ਕੰਮ ਕਰੋ, ਉਧਰ ਜਾ ਕੇ ਮੈਨੂੰ ਕੰਮ ਕਰਨ ਦਿਓ। ਮੈਂ ਬੋਲ ਚੁੱਕਾ, ਤੁਸੀਂ ਨਹੀਂ ਸੁਣਿਆ ਤਾਂ ਮੈਂ ਕਾਰਡ ਖੋਲਾਂ ਤੁਹਾਡੇ। ਮੈਂ ਬੋਲਿਆ ਡੀਜੀ ਜੀ ਜੀ ਕੋਈ ਬੋਲਿਆ ਮੈਂ। ਹਰਜਿੰਦਰ ਸਿੰਘ ਜੀ ਰਾਣਾ, ਗੁਰਮੀਤ ਸਿੰਘ ਜੀ ਬੜੂ ਸਾਹਿਬ। ਜਿਹੜਾ ਨਾ ਪਤਾ ਗੱਲ ਕੀ ਹੈ ਜੀ, ਸਟੇਜ ਆ ਤਖਤ ਸਾਹਿਬ ਦੀ ਸਟੇਜ ਹੈ, ਇਹ ਕੋਈ ਆਮ ਗੱਲ ਨਹੀਂ ਹੈਗੀ। ਤੁਸੀਂ ਜਿਹੜਾ ਆਉਂਦਾ ਉੱਠ ਕੇ ਆਪੋ ਆਪਣੇ ਨਾਲ ਹਿਸਾਬ ਨਾਲ ਚੱਲ ਪੈਂਦਾ, ਪਿੱਛੇ ਹੋ ਸਾਰੇ ਕਰੋ। ਤੁਹਾਡਾ ਕੰਮ ਨਹੀਂ, ਮਹਾਂਪੁਰਖਾਂ ਦਾ ਕੰਮ ਹੈ। ਇਹਨਾਂ ਨੂੰ ਬਾਬਾ ਮਨਮੋਹਨ ਸਿੰਘ ਜੀ, ਚਲੋ ਬਾਬਾ ਮਨਮੋਹਨ ਸਿੰਘ ਜੀ ਬਾਹਰ ਵਾਲੇ, ਤੁਹਾਡਾ ਨਾਂ ਹੀ ਹੈਗਾ, ਮੈਂ ਤਾਂ ਕਹਿ ਰਿਹਾ। ਬਾਬਾ ਬਚਨ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ, ਬਾਬਾ ਗਗਨਦੀਪ ਸਿੰਘ ਜੀ ਨਿਰਮਲ ਜੰਡਿਆਲੀ, ਬਾਬਾ ਨੌਨਿਹਾਲ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ ਕੁੰਡੀ ਵਾਲੇ, ਬੀਬੀ ਅਮਨਦੀਪ ਕੌਰ ਜੀ ਸ੍ਰੀ anandpursahib ਤੋਂ ਰਾਣਾ ਸਾਹਿਬ ਸੰਪਰਦਾ ਵਾਲੇ, ਬਾਬਾ ਅਜੀਤ ਸਿੰਘ ਜੀ ਨਾਨਕਸਰ ਬਰਨਾਲਾ ਵਾਲੇ, ਗਿਆਨੀ ਪ੍ਰਤਾਪ ਸਿੰਘ ਜੀ ਸਾਬਕਾ ਹੈੱਡ ਗ੍ਰੰਥੀ, ਬਾਬਾ ਹਰਭਜਨ ਸਿੰਘ ਜੀ ਦਸ਼ਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ, ਗਿਆਨੀ ਰਣਜੀਤ ਸਿੰਘ ਜੀ ਗੋਹਰੇ ਮਸਕੀਨ, ਬਾਬਾ ਅਨੰਦ ਰਾਜ ਸਿੰਘ ਜੀ। ਹਾਂਜੀ, ਮਾਤਾ ਗੁਜਰੀ ਵੈਲਫੇਅਰ ਸੇਵਾ ਸੁਸਾਇਟੀ ਸ੍ਰੀ anandpursahib, ਬਾਬਾ ਸੋਹਣ ਸਿੰਘ ਜੀ ਖੁਸ਼ਦਿਲ। ਹਾਂਜੀ, ਗੁਰਦੁਆਰਾ ਸਿੰਘ ਸਭਾ ਰੋਪੜ, ਆਓ ਜੀ। ਬਾਬਾ ਤੇਜਿੰਦਰ ਸਿੰਘ ਜੀ ਡੰਗ ਸਾਹਿਬ, jathedar ਸੁਖਪਾਲ ਸਿੰਘ ਜੀ ਮਾਲਵਾ ਤਰਨਾ ਦਲ, ਸਾਹਿਬ ਚਰਨ ਸਿੰਘ ਜੀ ਭਾਟੀਆ ਸਾਹਿਬ ਰੋਪੜ ਤੋਂ ਸਿੰਘ ਸਭਾ ਦੇ ਪ੍ਰਧਾਨ, jathedar ਬਾਬਾ ਬਲਵਿੰਦਰ ਸਿੰਘ ਜੀ ਮਹਾਂਪੁਰਖ ਸਰਹਾਲੀ ਵਾਲੇ, ਬਾਬਾ ਗੁਰਪ੍ਰੀਤ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲੇ, ਬਾਬਾ ਜਗਜੀਤ ਸਿੰਘ ਜੀ ਅਰਖੋਵਾਲ ਵਾਲੇ, ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, jathedar ਪਿੱਪਲ ਸਿੰਘ ਜੀ ਦਮਦਮਾ ਸਾਹਿਬ, ਭਾਈ ਹਰਪਾਲ ਸਿੰਘ ਜੀ। ਮੈਂ ਬੋਲਤਾ ਇੱਕ ਵਾਰ ਬੋਲ ਤੁਸੀਂ ਬੋਲਦੇ ਸੀ। ਬਾਬਾ ਅਮਰੀਕ ਸਿੰਘ ਜੀ ਨਾਨਕਸਰ ਸਮਾਧ ਭਾਈ ਤੋਂ ਭਾਈ ਕੁਲਵੰਤ ਸਿੰਘ ਜੀ ਵੱਲੋਂ। ਬੀਬੀ ਅਮਨਦੀਪ ਕੌਰ ਜੀ ਤੁਸੀਂ ਜਾਓ ਜੋ। ਸਰਦਾਰ ਬਲਜੀਤ ਸਿੰਘ ਜੀ ਸਿੰਘ ਸਭਾ ਖੁੱਡ ਮੱਲਾ ਲੁਧਿਆਣਾ, ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ, jathedar ਬਲਦੇਵ ਸਿੰਘ ਜੀ ਕਲਿਆਣ, ਭਾਈ ਦਲਜੀਤ ਸਿੰਘ ਜੀ ਪਿੰਡਲ, ਸ਼ੇਰ ਸਿੰਘ ਜੀ ਮੰਡਵਾਲਾ ਜਨਰਲ ਸਕੱਤਰ ਸਾਹਿਬ, ਭਾਈ ਗੁਰਚਰਨ ਸਿੰਘ ਜੀ, ਅਜਮੇਰ ਸਿੰਘ ਜੀ ਖੇੜਾ, ਰਣਜੀਤਾ ਗੁਰਬਖਸ਼ ਸਿੰਘ ਜੀ ਖਾਲਸਾ, ਬਾਬਾ ਬਲਦੇਵ ਸਿੰਘ ਜੀ ਰੰਗਰੇਟਾ ਗੁਰੂ ਕਾ ਬੇਟਾ, ਉਹ ਭਾਈ ਜੱਟਾ ਜੀ ਹੈ। ਸ਼੍ਰੀ ਹਰਵਿੰਦਰ ਕੌਰ ਜੀ, ਬੀਬੀ ਹਰਜਿੰਦਰ ਕੌਰ ਜੀ ਚੰਡੀਗੜ੍ਹ, ਬੀਬੀ ਦਵਿੰਦਰ ਕੌਰ ਜੀ ਕਾਲਰਾ, ਮੈਂਬਰ ਸ਼੍ਰੋਮਣੀ ਕਮੇਟੀ ਗਿਆਨੀ ਜੋਗਿੰਦਰ ਸਿੰਘ ਜੀ ਹੈੱਡ ਗ੍ਰੰਥੀ, ਸਮੂਹ ਗੁਰਦੁਆਰਾ ਤਾਲਵਰ ਕਮੇਟੀ ਨੰਗਲ, ਸਰਦਾਰ ਕਰਨੈਲ ਸਿੰਘ ਜੀ ਪ੍ਰਧਾਨ ਗੁਰਦੁਆਰਾ ਸੈਕਟਰ 2 ਨੰਗਲ, ਸਿੱਖ ਸਟੂਡੈਂਟ ਫੈਡਰੇਸ਼ਨ ਗਰੇਵਾਲ ਵੱਲੋਂ ਭਾਈ ਗੁਰਚਰਨ ਸਿੰਘ ਜੀ ਗਰੇਵਾਲ, ਸਾਹਿਬ ਗੁਰਬਖਸ਼ ਸਿੰਘ ਜੀ ਖਾਲਸਾ ਮੈਂਬਰ ਸ਼੍ਰੋਮਣੀ ਕਮੇਟੀ, ਬਾਬਾ ਮੇਰੇ ਬੋਲਤਾ ਮੈਂ, ਬਾਬਾ ਬਲਵਿੰਦਰ ਸਿੰਘ ਜੀ ਤਰਨਾ ਦਲ, ਕੌਣ ਕੌਣ ਹੈ ਉਹਨਾਂ ਦਾ ਨਾਮ ਹੀ ਦੱਸਣਾ। ਬਾਬਾ ਮੁਖਤਿਆਰ ਸਿੰਘ ਜੀ ਅਮਰੀਕਾ ਤੋਂ, ਬਾਬਾ ਸਰਜੀਤ ਸਿੰਘ ਜੀ ਅਮਰੀਕਾ ਤੋਂ। ਓਏ ਆਓ ਬਾਬਾ ਜੀ। ਬਾਬਾ ਕੁਲਵੰਤ ਸਿੰਘ ਜੀ ਗੁਰਦੁਆਰਾ ਮਹਿੰਦੀ ਵਾਲਾ, ਗਰੇਵਾਲ ਸਾਹਿਬ ਨੂੰ ਫੜੋ, ਉਹਨਾਂ ਨੂੰ ਕਿਉਂ ਨਾਲ ਲੈ ਕੇ ਜਾਂਦਾ। ਸੰਤ ਹਰਦੇਵ ਸਿੰਘ ਜੀ, ਸੰਤ ਬਾਬਾ ਸਰਬਜੋਤ ਸਿੰਘ ਜੀ ਡਾਂਗੋ ਤੋਂ, ਬਾਬਾ ਸੰਤੋਖ ਸਿੰਘ ਜੀ ਥਲੇ ਵਾਲੇ, ਤਾਂ ਕੁਲਵੰਤ ਸਿੰਘ ਜੀ ਪ੍ਰਧਾਨ ਡੀਜੀਪੀਸੀ ਕਸ਼ਮੀਰ ਤੋਂ, ਸਰਦਾਰ ਜਗਪਾਲ ਸਿੰਘ ਜੀ ਪ੍ਰਧਾਨ, ਸਰਦਾਰ ਹਰਜੀਤ ਸਿੰਘ ਜੀ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ, ਅਵਤਾਰ ਸਿੰਘ ਜੀ ਸੁਪਰੀਮ ਕੌਂਸਲ, ਬਾਬਾ ਤੀਰਥ ਸਿੰਘ ਜੀ ਜੋ ਤਪਸਥਾਨ ਬਾਬਾ ਜੈਤਾ ਜੀ ਦੇ ਸਥਾਨ ਤੋਂ, jathedar ਬਾਬਾ ਦਲਬੀਰ ਸਿੰਘ ਜੀ ਮਿਸਲ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ, ਸੰਤ ਬਾਬਾ ਦਰਸ਼ਨ ਦਾਸ ਜੀ ਡੇਰਾ ਤਪਿਆਣਾ ਸਾਹਿਬ, ਸੰਤ ਬਾਬਾ ਸੁਖਪਾਲ ਸਿੰਘ ਜੀ ਭੈਰੋ ਮਾਜਰਾ, ਬਾਬਾ ਜਗਦੀਪ ਸਿੰਘ ਜੀ ਜਗਾਧਰੀ ਵਾਲੇ, ਬਲਜੀਤ ਸਿੰਘ ਜੀ ਦੁਖੀਆ, ਬੀਬੀ ਮਨਦੀਪ ਕੌਰ ਜੀ ਫੈਡਰੇਸ਼ਨ ਦੇ ਆਗੂ ਉਹ ਵੀ ਆਏ ਆ, ਉਹਨਾਂ ਨੂੰ ਵੀ ਬੇਨਤੀ ਆ। ਸੰਤ ਬਾਬਾ ਸਰਬਜੋਤ ਸਿੰਘ ਜੀ ਡਾਂਗੋ, ਸੰਤ ਬਾਬਾ ਬੁੱਧ ਸਿੰਘ ਜੀ ਨਿੱਕੇ ਘੁੰਮਣਾ, ਬਾਬਾ ਮੁਖਤਿਆਰ ਸਿੰਘ ਜੀ ਮੁਖੀ ਅਮਰੀਕਾ ਤੋਂ। ਹਾਂਜੀ, ਮੈਂ ਬੋਲਤਾ ਮਹਾਰਾਜ ਜੀ, ਸਭ ਤੋਂ ਪਹਿਲੀ ਲਿਸਟ ਤੁਹਾਡਾ ਨਾਮ ਹੈ, ਸਭ ਤੋਂ ਪਹਿਲਾਂ ਬੋਲਿਆ, ਤੁਹਾਡਾ ਵੀ ਬੋਲਿਆ ਗਿਆ। ਮਹੰਤ ਚਮਕੌਰ ਸਿੰਘ ਜੀ, ਮਹੰਤ ਹਾਕਮ ਸਿੰਘ ਜੀ, ਮਹੰਤ ਗਰੀਬਦਾਸ ਜੀ, ਮਹੰਤ ਚਮਕੌਰ ਸਿੰਘ ਲੋਹਗੜ੍ਹ ਸਾਹਿਬ, ਸੰਤ ਮਹਾਵੀਰ ਸਿੰਘ ਜੀ ਤਾਜੇਵਾਲ, ਸੰਤ ਕਰਮਜੀਤ ਸਿੰਘ ਜੀ, ਸੰਤ ਬਲਵੀਰ ਸਿੰਘ ਜੀ, ਸ੍ਰੀ ਮਹੰਤ ਰੇਸ਼ਮ ਸਿੰਘ ਜੀ ਨਿਰਮਲ ਪੰਚਾਇਤੀ ਅਖਾੜਾ ਡੇਰਾ ਧਰਮ ਧੁਜਾ ਪਟਿਆਲਾ ਵੱਲੋਂ ਮਹੰਤ ਚਮਕੌਰ ਸਿੰਘ ਜੀ ਬੋਲਤਾ ਸੀ। jathedar ਸੁਰਿੰਦਰ ਸਿੰਘ ਜੀ ਬਟੌਰ ਸਾਹਿਬ, ਮਾਤਾ ਗੁਜਰੀ ਜੀ ਵੈਲਫੇਅਰ ਸੇਵਾ ਸੁਸਾਇਟੀ। ਸਵਾਮੀ ਜੀ ਆ ਜਾਓ, ਉਹ ਸਵਾਮੀ ਜੀ ਆ ਜਾਓ।
ਸ਼੍ਰੀਮਤੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਮੁਖੀ jathedar ਗੁਰਦੀਪ ਸਿੰਘ ਜੀ, ਗੁਰਦੀਪ ਸਿੰਘ ਜੀ anandpursahib. ਚਮਕੌਰ ਸ਼੍ਰੋਮਣੀ ਅਕਾਲੀ ਦਲ ਚਮਕੌਰ ਸਾਹਿਬ ਰੋਪੜ ਤੋਂ ਭਾਈ ਦਰਬਾਰਾ ਸਿੰਘ ਜੀ ਬਾਲਾ, ਜ਼ਿਲ੍ਹਾ ਪ੍ਰਧਾਨ ਭਾਈ ਦਰਬਾਰਾ ਸਿੰਘ ਜੀ ਬਾਲਾ। ਸੋ ਇਸੇ ਤਰ੍ਹਾਂ ਗਿਆਨੀ ਚਰਨਜੀਤ ਸਿੰਘ ਜੀ ਐਡਵੋਕੇਟ ਜੀ, ਭਾਈ ਗੁਰਨਾਮ ਸਿੰਘ ਜੀ ਟਾਂਡਾ ਸਰਕਲ ਤੋਂ, ਸਰਦਾਰ ਤੇਜਿੰਦਰ ਸਿੰਘ ਜੀ, ਗੁਰਦੁਆਰਾ ਫੇਰੂਮਾਨ ਸਿੰਘ ਸਭਾ ਲੁਧਿਆਣਾ, ਗੁਰਨਾਮ ਸਿੰਘ ਜੀ ਸਵਾਮੀ ਜੀ ਮਹਿਲਪੁਰ ਤੋਂ, ਬੀਬੀ ਰਣਜੀਤ ਕੌਰ ਜੀ, ਸਰਜੀਤ ਸਿੰਘ ਕੀ ਹੈ, ਜੀਤ ਸਿੰਘ ਢਾਡਰੀ ਆ ਗਈ ਥੱਲੇ, ਸਰਜੀਤ ਸਿੰਘ USA ਤੋਂ, ਬਾਬਾ ਹਰਨੇਕ ਸਿੰਘ ਜੀ ਸਿਆੜ ਵਾਲੇ ਮਹਾਂਪੁਰਸ਼ਾਂ ਵੱਲੋਂ ਵੀ ਸੰਗਤ ਆਈ ਆ ਭਾਈ। ਸੰਤ ਬਲਵਿੰਦਰ ਸਿੰਘ ਜੀ ਨਾਨਕਸਰ ਕੁਰਾਲੀ ਤੋਂ, jathedar ਕਿਰਪਾਲ ਸਿੰਘ ਜੀ ਗੋਰਾ ਮੈਂਬਰ ਸ਼੍ਰੋਮਣੀ ਕਮੇਟੀ, ਬਾਬਾ ਇੰਦਰਵੀਰ ਸਿੰਘ ਜੀ ਸਤਨਾਰੀ ਸਾਹਿਬ ਵਾਲੇ, ਗੁਰਪਿੰਦਰ ਸਿੰਘ ਤੋਂ ਬੇਟੇ ਭਾਈ ਗੁਰਪਿੰਦਰ, ਬਾਬਾ ਗੁਰਪਿੰਦਰ, ਭਾਈ ਜਗਤਾਰ ਸਿੰਘ ਜੀ ਖਮਾਣੋ ਤੋਂ, ਇੱਕ ਨਾ ਸਭ ਤੋਂ ਅਖੀਰ ਤੇ ਲੈਣਾ ਉੱਚਾ ਕਰਕੇ ਵਿਜੇ ਸਿੰਘ ਦਾ ਬਹੁਤ ਬਹੁਤ ਧੰਨਵਾਦ। jathedar ਸਾਡੇ ਤੌਰ ਤੇ ਪਹੁੰਚੇ ਆ, ਬਹੁਤ ਬਹੁਤ ਜੀ ਆਇਆਂ। jathedar ਮੋਹਨ ਸਿੰਘ ਜੀ ਢਾਈ ਸਾਹਿਬ,
10 ਵਜੇ ਤੱਕ ਜਿਹੜੀ ਸਮਾਂ ਹੈ, 10 ਵਜੇ ਦਾ ਰੱਖਿਆ ਗਿਆ ਸੀ, ਪਰ ਉਸ ਤੋਂ ਆਏ ਜਿਹੜਾ ਸਮਾਂ ਹੈ ਉਹ ਜਥੇਬੰਦੀਆਂ ਪਹੁੰਚੀਆਂ ਔਰ ਬੇਸ਼ੱਕ ਸਮਾਂ ਉਹਨਾਂ ਦੇ ਪੂਰਾ, ਪਰ dastarbandi ਹੈ ਜਿਹੜੀ ਉਹ ਕੀਤੀ ਜਾ ਚੁੱਕੀ ਹੈ। ਤਸਵੀਰਾਂ ਅਸੀਂ ਕੱਲ੍ਹ ਦੇ ਉੱਤੇ ਸਵੇਰ ਤੋਂ ਦੀਆਂ ਦਿਖਾ ਰਹੇ ਹਾਂ ਤੁਹਾਨੂੰ।
ਜੋ ਅਰਦਾਸਾਂ ਬੇਨਤੀਆਂ ਕੀਤੀਆਂ ਸੱਚੀ ਗੁਰੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਹ ਜਿਹੜਾ ਯੋਗ ਆ, ਇਹ ਸਾਡੀ ਸਰਕਾਰ ਹੀ ਆ ਖਾਲਸੇ ਪੰਥ। ਅੱਜ ਖਾਲਸੇ ਪੰਥ ਨੂੰ ਇੰਨੀਆਂ ਵੱਡੀਆਂ ਚੁਣੌਤੀਆਂ, ਧਰਮ ਪਰਿਵਰਤਨ ਦੀਆਂ ਚੁਣੌਤੀਆਂ, ਕਿਤੇ ਆਪਣੇ ਹੜ੍ਹਾਂ ਵਾਲੀਆਂ ਚੁਣੌਤੀਆਂ, ਕਿਤੇ ਇੱਧਰ ਉੱਧਰ ਸਰਕਾਰਾਂ ਵੱਲੋਂ ਚੁਣੌਤੀਆਂ, ਤੇ ਅਸੀਂ ਵੀ ਜੇ ਇਕੱਠੇ ਨਾ ਹੋਏ, ਜਿਹੜੇ ਮਹਾਰਾਜ ਨੂੰ ਮੰਨਣ ਵਾਲੇ ਆ, ਆਪਸ ਵਿੱਚ ਹੀ ਸਾਡੀ ਸ਼ਕਤੀ ਉਲਝੀ ਰਹੀ, ਬਹੁਤ ਵੱਡਾ ਨੁਕਸਾਨ। ਸਾਨੂੰ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ। ਇੱਕ ਦੂਜੇ ਦੀਆਂ ਬਾਹਾਂ ਵੱਢਣ ਦਾ ਵੇਲਾ ਨਹੀਂ ਹੁਣ, ਇੱਕ ਦੂਜੇ ਦੀਆਂ ਬਾਹਾਂ ਬਣਨ ਦਾ ਵੇਲਾ। ਸਾਰੇ ਚੜ੍ਹਦੀ ਕਲਾ 'ਚ ਰਹੋ। ਮਹਾਰਾਜ ਸਾਰਿਆਂ ਨੂੰ ਜੈ ਜੈਕਾਰਾਂ ਕਰੇ, ਸਾਰੇ ਪੰਥ ਦੀਆਂ ਗੂੰਜਾਂ ਪੈਣ। ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਗੁਰਾਂ ਦੇ ਨਾਮ ਤੇ। ਇੱਥੇ ਗੁਰੂ ਕੇ ਹੀ ਸਾਰੇ ਪਾਸੇ ਜਲਵਾਗਰ ਹੋਣ, ਗੁਰੂ ਕਿਆਂ ਦੀਆਂ ਸਰਕਾਰਾਂ ਹੋਣ, ਗੁਰੂ ਕਿਆਂ ਦੀਆਂ ਜੈ।
ਬਹੁਤ ਸੋਹਣਾ ਸੰਦੇਸ਼ ਜਿਹੜਾ ਉਹ ਪੰਥ ਪ੍ਰਸਿੱਧ ਢਾਡੀ ਕੀਰਤਨੀਏ ਜਿਹੜੇ ਹੈਗੇ ਨੇ, ਖਾਸ ਤੌਰ ਤੇ ਤਰਸੇਮ ਸਿੰਘ
ਤੇ ਲੋ ਜੀ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਜੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਦੀ ਦੂਸਰੀ ਵਾਰ dastarbandi ਕੀਤੀ ਗਈ ਸੀਗੀ ਜੀ। ਬਾਕੀ ਦੱਸਿਓ ਫਿਰ ਹੈ ਨਾ ਅੱਜ ਦਾ ਵਲੋਗ ਤੁਹਾਨੂੰ ਕਿਵੇਂ ਦਾ ਲੱਗਿਆ ਜੀ। ਮਿਲਦੇ ਆ ਜੀ ਨੈਕਸਟ ਵਲੋਗ 'ਚ। ਬਾਏ ਬਾਏ ਜੀ, ਰੱਬ ਰਾਖਾ। ਜੇਕਰ ਵਲੋਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।